ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ ਦੋ ਹਜ਼ਾਰ ਇੱਕ ਸੌ ਬਾਰਾਂ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, ਵੀਹ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਅੱਠ ਸੌ ਗਿਆਰਾਂ ਹਥਿਆਰ ਅਤੇ ਚਾਰ ਸੌ ਤਿਹੱਤਰ ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਅ, ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਸੁਜਾਨਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੁਜਾਨਪੁਰ ਪੁਲਿਸ ਵੱਲੋਂ ਜਿਹੜੀ ਹੈ ਅੱਜ Search Operation ਚਲਾਇਆ ਗਿਆ। ਵੱਖ-ਵੱਖ ਘਰਾਂ ਦੇ ਜਿਹੜੀ ਹੈ ਜਿਨ੍ਹਾਂ ਤੇ ਸ਼ੱਕੀ ਅਨਸਰਾਂ ਦੇ ਘਰ ਤੇ ਅੱਜ Search Operation ਕਰਾਇਆ ਗਿਆ, ਚੈਕਿੰਗ ਜਿਹੜੀ ਹੈ ਕੀਤੀ ਗਈ ਹੈ। ਲਗਾਤਾਰ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਇਸੇ ਨੂੰ ਲੈ ਕੇ ਸੁਜਾਨਪੁਰ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜਾ ਹੈ Search Operation ਚਲਾਇਆ ਗਿਆ, ਜਿਸ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਅੱਜ ਸੁਜਾਨਪੁਰ ਦੇ ਵਿੱਚ ਮੁੜ ਤੋਂ ਜਿਹੜਾ Search Operation ਚਲਾਇਆ ਗਿਆ, ਸ਼ੱਕੀ ਅਨਸਰਾਂ ਦੇ ਘਰ ਤੇ ਜਿਹੜੀ ਹੈ ਤਲਾਸ਼ੀ ਲਈ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਕਿਹਾ ਕਿ ਨਸ਼ਿਆਂ ਖਿਲਾਫ ਅੱਜ ਜਿਹੜਾ ਇਹ ਅਹਿਮ ਮੁਹਿੰਮ ਛੇੜੀ ਗਈ ਹੈ। ਸੁਜਾਨਪੁਰ ਵਿਖੇ ਜਿਹੜੇ ਨੇ ਕਾਰੋਬਾਰ ਕਰਨ ਵਾਲੇ ਜਿਹੜੇ ਜ਼ਿਆਦਾਤਰ ਆਰੋਪੀ ਜੇਲ੍ਹ ਦੇ ਅੰਦਰ ਹਨ ਅਤੇ ਇਸ ਜਿਹੜੇ ਮੁਹਿੰਮ ਰਾਹੀਂ ਉਹਨਾਂ ਵੱਲੋਂ ਜਿਹੜੀ ਹੈ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਨਸ਼ੇ ਦੇ ਕਾਰੋਬਾਰੀ ਨੇ ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਉਂਦੇ ਨੇ ਤੇ ਉਹਨਾਂ ਵੱਲੋਂ ਮੁੜ ਨਸ਼ਾ ਤਾਂ ਨਹੀਂ ਵੇਚਿਆ ਜਾ ਰਿਹਾ ਜਾਂ ਮੁੜ ਤੋਂ ਜਿਹੜੀ ਹੈ ਉਹਨਾਂ ਵੱਲੋਂ ਇਹ ਕਾਰਵਾਈ ਨਹੀਂ ਕੀਤੀ ਜਾ ਰਹੀ, ਕਿਉਂਕਿ ਲਗਾਤਾਰ ਸੁਜਾਨਪੁਰ ਦੇ ਵਿੱਚ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਲਗਾਤਾਰ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਜਿਨ੍ਹਾਂ ਦੇ ਘਰੋਂ ਨਸ਼ਾ ਬਰਾਮਦ ਹੋ ਰਿਹਾ ਉਹਨਾਂ ਤੇ ਇੱਕ ਮਾਮਲਾ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ। ਉੱਥੇ ਹੀ ਕਈ ਘਰਾਂ ਦੀ ਜਿਹੜੀ ਹੈ ਚੈਕਿੰਗ ਤੋਂ ਬਾਅਦ ਜਿਹੜੇ ਜ਼ਮੀਨਾਂ ਜਿਹੜੀਆਂ ਨੇ, ਜਿਹੜੇ ਨਸ਼ਿਆਂ ਨੂੰ ਲੈ ਕੇ ਵੇਚ ਕੇ ਜਿਹੜੀਆਂ ਜ਼ਮੀਨਾਂ ਬਣਾਈਆਂ ਜਾਂਦੀਆਂ ਨੇ, ਉਸ ਤੇ ਜਿਹੜੀ ਹੈ ਜ਼ਬਤ ਵੀ ਕੀਤੀ ਜਾ ਰਹੀ ਹੈ। ਇਸੇ ਤਹਿਤ ਅੱਜ ਫਿਰ ਤੋਂ ਜਿਹੜੇ ਡੀਐਸਪੀ ਨੇ ਲਖਵਿੰਦਰ ਸਿੰਘ, ਉਹਨਾਂ ਵੱਲੋਂ ਵੀ ਵੱਖ-ਵੱਖ ਘਰਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਮਾਮਲੇ ਨੂੰ ਲੈ ਕੇ ਮੇਰੇ ਸਹਿਯੋਗੀ ਜਿਹੜੇ ਨੇ ਮੌਕੇ ਤੇ ਮੌਜੂਦ ਨੇ, ਉਹਨਾਂ ਵੱਲੋਂ ਇਸ ਕਾਰਵਾਈ ਤੇ ਕੀ ਕੁਝ ਕਹਿਣਾ ਹੈ ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਹਾਂ।
ਲਗਾਤਾਰ ਸੂਬਾ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਚਲਦਿਆਂ ਲਗਾਤਾਰ ਜਿਹੜਾ ਵੱਖ-ਵੱਖ ਥਾਵਾਂ ਤੇ ਦਬਿਸ਼ ਦਿੱਤੀ ਜਾ ਰਹੀ ਹੈ ਔਰ ਉਸ ਦੇ ਨਾਲ ਨਾਲ ਹੀ ਜਿਹੜੇ ਅਹ, ਨਸ਼ਾ ਤਸਕਰੀ ਕਰਨ ਵਾਲੇ ਅਹ, ਲੋਕ ਨੇ, ਉਹਨਾਂ ਨੂੰ ਫੜ ਕੇ ਕਿਤੇ ਨਾ ਕਿਤੇ ਜਿਹੜਾ ਸਲਾਖਾਂ ਪਿੱਛੇ ਵੀ ਭੇਜਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਤਾਜ਼ਾ ਮਾਮਲਾ ਜਿਹੜਾ ਆ, ਉਹ ਇਸ ਵੇਲੇ ਸੁਜਾਨਪੁਰ ਦੇ ਪ੍ਰੇਮਨਗਰ ਮੁਹੱਲੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਪਿਛਲੇ ਦਿਨੇ ਪੰਜਾਬ ਪੁਲਿਸ ਵੱਲੋਂ ਥਾਣਾ ਸੁਜਾਨਪੁਰ ਅਹ, ਵੱਲੋਂ ਰੇਡ ਕੀਤੀ ਗਈ ਸੀਗੀ ਅਤੇ ਕੁਝ ਵਿਅਕਤੀਆਂ ਨੂੰ ਨਸ਼ਾ ਅਹ, ਤਸਕਰੀ ਦੇ ਆਰੋਪ ਦੇ ਵਿੱਚ ਗ੍ਰਿਫਤਾਰ ਵੀ ਕੀਤਾ ਗਿਆ ਸੀਗਾ। ਉਸ ਦੇ ਨਾਲ ਨਾਲ ਹੀ ਅੱਜ ਜਿਹੜੇ ਡੀਐਸਪੀ ਹੈਗੇ ਆ, ਉਹਨਾਂ ਵੱਲੋਂ ਜਿਹੜਾ ਇੱਥੇ ਦੁਬਾਰਾ ਤੋਂ ਦਬਿਸ਼ ਦਿੱਤੀ ਗਈ ਹੈ ਔਰ ਅਹ, ਜਿਨ੍ਹਾਂ ਲੋਕਾਂ ਤੇ ਪਰਚਾ ਹੋਇਆ ਸੀਗਾ, ਉਹਨਾਂ ਦੇ ਘਰਾਂ ਦੀ ਤਲਾਸ਼ੀ ਲਿੱਤੀ ਗਈ ਹੈ, ਤਾਂ ਜੋ ਕਿ ਉਹ ਦੁਬਾਰਾ ਤੋਂ ਫਿਰ ਤੋਂ ਇਸ ਕੰਮ ਦੇ ਵਿੱਚ ਨਾ ਪੈਣ ਔਰ ਅਹ, ਜਿਹੜੇ ਅਹ, ਲੋਕਾਂ ਦੇ ਉੱਤੇ ਪਰਚਾ ਹੋਇਆ ਹੈ ਕਿ ਉਹ ਇਸ ਅਹ, ਕੰਮ ਦੇ ਵਿੱਚੋਂ ਦੀ ਹਟ ਗਏ ਹਨ ਜਾਂ ਮੁੜ ਤੋਂ ਜ਼ਮਾਨਤ ਹੋਣ ਤੋਂ ਬਾਅਦ ਜੇਕਰ ਬਾਹਰ ਆਉਂਦੇ ਹਨ ਤਾਂ ਮੁੜ ਤੋਂ ਇਸ ਕੰਮ ਨੂੰ ਦੁਬਾਰਾ ਨਾ ਕੀਤਾ ਜਾਵੇ। ਇਸੇ ਚਲਦਿਆਂ ਅੱਜ ਡੀਐਸਪੀ ਆਪਣੇ ਐਸਐਚਓ ਥਾਣਾ ਸੁਜਾਨਪੁਰ ਅਤੇ ਪੁਲਿਸ ਮੁਲਾਜ਼ਮਾਂ ਸਣੇ ਅਹ, ਸੁਜਾਨਪੁਰ ਦੇ ਪ੍ਰੇਮ ਨਗਰ ਦੇ ਵਿੱਚ ਦਬਿਸ਼ ਦੇ ਕੇ ਔਰ ਲੋਕਾਂ ਦੇ ਘਰਾਂ ਦੀ ਤਲਾਸ਼ੀ ਲਿੱਤੀ ਗਈ ਹੈ ਔਰ ਕੋਈ ਵੀ ਇਤਰਾਜ਼ਯੋਗ ਅਹ, ਸਮਾਨ ਬਰਾਮਦ ਤਾਂ ਨਹੀਂ ਹੋਇਆ। ਇਸ ਦੇ ਨਾਲ ਨਾਲ ਹੀ ਡੀਐਸਪੀ ਵੱਲੋਂ ਲੋਕਾਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਉਹ ਨਸ਼ਾ ਤਸਕਰੀ ਕਰਦੇ ਹਨ ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਅਤੇ ਸਲਾਖਾਂ ਪਿੱਛੇ ਭੇਜਿਆ ਜਾਏਗਾ। ਆਓ ਸੁਣਦੇ ਹਾਂ ਪੂਰੀ ਰਿਪੋਰਟ, ਦੇਖਦੇ ਹਾਂ ਕੀ ਕਿਹਾ ਡੀਐਸਪੀ ਪਠਾਨਕੋਟ, ਡੀਐਸਪੀ ਸੁਜਾਨਪੁਰ ਨੇ ਔਰ ਕੀ ਅਹ, ਉਹਨਾਂ ਦੇ ਵਿਚਾਰ ਨੇ। ਅਹ, ਆਓ ਦੇਖਦੇ ਹਾਂ ਪੂਰੀ ਰਿਪੋਰਟ। ਤਦ ਤੱਕ ਤੁਸੀਂ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ ਰਾਜੇਸ਼ ਕੁਮਾਰ, ਸੁਜਾਨਪੁਰ ਤੋਂ Dainik Savera ਟੀਵੀ ਲਈ ਖਾਸ ਰਿਪੋਰਟ।
ਹਾਂਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਜਿਵੇਂ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਲਗਾਤਾਰ ਸਾਡੀ, ਉਹਦੇ ਸਬੰਧ ਚ ਪ੍ਰੇਮ ਨਗਰ ਮਹੱਲੇ 'ਚ ਜਿਹੜਾ Search Operation ਵੀ ਕੀਤਾ ਗਿਆ, ਨਾਲ ਜਿਹੜੇ ਅਹ, ਜਿਨ੍ਹਾਂ ਦੇ ਉੱਤੇ ਪਰਚੇ ਦਰਜ ਕੀਤੇ ਸੀ ਐਨਡੀ ਦੇ, ਉਹ ਜਿਹੜੇ ਆਦਮੀ ਬੇਲ ਤੇ ਬਾਹਰ ਆ ਜਾਂਦੇ ਆ, ਉਹਨਾਂ ਨੂੰ ਵੀ ਅਸੀਂ ਚੈੱਕ ਕਰਦੇ ਆ ਹਫ਼ਤੇ 'ਚ ਦੋ ਵਾਰੀ ਕਿ ਉਹ ਹੁਣ ਆ ਕੇ ਕੋਈ ਕ੍ਰਾਈਮ ਤਾਂ ਨਹੀਂ ਕਰ ਰਹੇ। ਇਸ ਕਰਕੇ ਉਹਨਾਂ ਦੀ ਚੈਕਿੰਗ ਤੇ ਨਾਲ Search Operation ਕਿ ਫਿਰ ਦੁਬਾਰਾ ਇਹ ਕ੍ਰਾਈਮ ਜਿਹੜਾ ਨਾ ਕਰੇ।
ਆਪਰੇਸ਼ਨ ਕੋਈ ਰਿਕਵਰੀ ਹੋਈ?
ਨਹੀਂ, ਫਿਲਹਾਲ ਅਜੇ ਤੁਹਾਡੇ ਸਾਹਮਣੇ ਅਜੇ ਜਾਰੀ ਹੈ। ਜੇ ਕੋਈ ਰਿਕਵਰੀ ਹੁੰਦੀ ਹੈ, ਤੁਹਾਨੂੰ ਦੱਸ ਦਿੱਤਾ ਜਾਵੇਗਾ।
ਸਰ, ਦੇਖਿਆ ਜਾਂਦਾ ਹੈ ਕਿ ਕਾਫੀ ਜਿਹੜਾ ਠੱਲ ਜਿਹੜੀ ਹੈ ਪੰਜਾਬ ਪੁਲਿਸ ਵੱਲੋਂ ਪਾਈ ਗਈ ਹੈਗੀ ਹੈ ਤੇ ਉਹ ਉਸ ਨੂੰ ਲੈ ਕੇ ਸੁਜਾਨਪੁਰ ਦੇ ਵਿੱਚ ਕਿੰਨੀ ਕੁ ਠੱਲ ਜਿਹੜੀ ਹੈ ਪੈਂਦੀ ਦਿਖਦੀ ਹੈ?
ਇਹ ਇਹ ਤੁਸੀਂ ਸਾਡੇ ਨਾਲੋਂ ਵੈਸੇ ਜ਼ਿਆਦਾ ਜਾਣਦੇ ਹੋ, ਤੁਸੀਂ ਦੇਖਦੇ ਹੀ ਹੋ। ਅਹ ਮੇਰਾ ਖਿਆਲ ਹੈ ਵੀ ਅਸੀਂ ਸਾਰੇ ਸੁਜਾਨਪੁਰ 'ਚ ਜਿਹੜੇ ਵੀ ਕ੍ਰਾਈਮ ਕਰਦੇ ਸੀ, ਸਾਰਿਆਂ ਤੇ ਹੀ ਮੋਸਟਲੀ ਨੜਿਨਵੇਂ ਪਰਸੈਂਟ ਮੁਕੱਦਮੇ ਦਰਜ ਕਰ ਦਿੱਤੇ ਆ ਸਾਰੇ। ਕੁਝ ਤਾਂ ਜੇਲ੍ਹ 'ਚ ਨੇ, ਜਿਹੜੇ ਜੇਲ੍ਹ ਤੋਂ ਬਾਹਰ ਬੇਲ ਤੇ ਆ ਰਹੇ, ਉਹਨਾਂ ਨੂੰ ਬਾਰ-ਬਾਰ ਆਪਾਂ ਚੈੱਕ ਕਰ ਰਹੇ ਹਾਂ।
ਔਰ ਸਰ, ਜਿਹੜੇ ਮਾੜੇ ਅਨਸਰ ਹੈ ਫਿਰ ਵੀ ਉਹਨਾਂ ਨੂੰ ਕੀ ਅਪੀਲ ਹੈ ਤੁਹਾਡੇ ਵੱਲੋਂ?
ਉਹਨਾਂ ਨੂੰ ਤੇ ਇਹੀ ਹੈ ਵੀ ਇਹ ਮਾੜੇ ਕੰਮ ਨਾ ਕਰਨ। ਜੇ ਕੋਈ ਮਾੜਾ ਕੰਮ ਕਰਦਾ ਤੇ ਉਹ ਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਮਾੜੇ ਕੰਮ ਕਰਨ ਦੇ ਨਾਲ ਜਿਹੜਾ ਵਾ ਬੁਰਾ ਪ੍ਰਭਾਵ ਪੈਂਦਾ ਵਾ ਚੰਗੇ ਕੰਮ ਕਰਨ।
ਸਰ, ਦੇਖਣ ਨੂੰ ਮਿਲਦਾ ਪੰਜਾਬ ਦੇ ਸਿਵਲ ਹਸਪਤਾਲ ਦੇ ਬਾਹਰ ਵੀ ਕਾਫੀ ਜ਼ਿਆਦਾ ਜਿਹੜਾ ਗੋਲੀਆਂ ਖਰੀਦਣ ਵਾਲੇ ਕਾਫੀ ਜ਼ਿਆਦਾ ਤਾਦਾਦ ਲੱਗੀ ਜਾਂਦੇ।
ਅਹ ਦੇਖੋ, ਗਵਰਨਮੈਂਟ ਵੱਲੋਂ ਜਿਹੜੇ ਓਟ ਸੈਂਟਰ ਜਾਂ ਸਿਵਲ ਹਸਪਤਾਲ ਵਿੱਚ ਸਰਕਾਰੀ ਗੋਲੀ ਦਿੱਤੀ ਜਾਂਦੀ ਹੈ, ਉੱਥੇ ਜਿਹੜੇ ਆਪਣਾ ਇਲਾਜ ਕਰਾ ਰਹੇ ਨੇ ਡਾਕਟਰ ਸਾਹਿਬ ਕੋਲੋਂ, ਉਹ ਜਿਹੜੇ ਗੋਲੀ ਲੈਣ ਜਾਂਦੇ ਨੇ, ਉਹ ਰੂਟੀਨ ਦੇ ਵਿੱਚ ਉੱਥੇ ਲਗਾਤਾਰ ਲੋਕ ਜਾ ਰਹੇ ਨੇ।